ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਜੀਤ ਵੈਬ ਟੀਵੀ ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, ਸਰਪੰਚੀ ਦੀਆਂ ਵੋਟਾਂ ਦਾ ਜਿਹੜਾ ਮਾਹੌਲ ਚੱਲ ਰਿਹਾ ਪਿੰਡਾਂ ਦੇ ਵਿੱਚ, ਕਈਆਂ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਧੜਾ ਧੜ ਹੋ ਰਹੀਆਂ, ਲੋਕਾਂ ਦੇ ਵਿੱਚ ਪਿਆਰ ਇਤਫਾਕ ਦੇ ਨਾਲ ਜਿਹੜਾ ਵਾ ਸਰਪੰਚੀ ਦੀਆਂ ਵੋਟਾਂ ਜਿਹੜੀਆਂ ਮੁਕੰਮਲ ਹੋ ਰਹੀਆਂ ਵਾ ਤੇ ਕਈਆਂ ਦੇ ਵਿੱਚ ਜਿਹੜੇ ਵੇ ਧੜੇਬੰਦੀਆਂ ਬਣ ਰਹੀਆਂ ਵਾ। ਦੇਖਦੇ ਆ ਪਿੰਡਾਂ ਦੇ ਵਿੱਚ ਕੀ ਹੁੰਦਾ, ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਹੀ ਸਾਰਾ ਕੁਝ ਪਤਾ ਲੱਗ ਜਾਵੇਗਾ। ਇਸ ਵਕਤ ਸਾਡੇ ਨਾਲ ਸਰਦਾਰ ਜੋਗਿੰਦਰ ਸਿੰਘ ਜੀ ਪਿੰਡ ਸਿੰਧੜ ਤੋਂ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਪਹਿਲਾਂ ਕਿ ਹੈੱਡ ਟੀਚਰ ਵੀ ਰਹੇ ਨੇ ਸਰਕਾਰੀ ਤੇ ਸਰਪੰਚੀਆਂ ਵੀ ਕੀਤੀਆਂ ਤੇ ਪਿੰਡ ਦੇ ਵਿੱਚ ਮੋਹਰੇ ਹੋ ਕੇ ਕੰਮ ਵੀ ਕਰਵਾਏ। ਪਹਿਲ ਦੇ ਆਧਾਰ ਤੇ ਚੰਗੇ ਕੰਮਾਂ ਦੇ ਵਿੱਚ ਜਿਹੜੇ ਮੋਹਰੇ ਰਹੇ ਆ। ਗੱਲਬਾਤ ਕਰਾਂਗੇ ਤੇ ਉਹਨਾਂ ਦੇ ਐਕਸਪੀਰੀਅੰਸ ਪੁੱਛਾਂਗੇ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਰਪੰਚੀ ਜਾਂ ਟੀਚਰ ਲਾਈਨ ਜਾਂ ਪੰਚਾਇਤ ਦੇ ਵਿੱਚ ਰਹਿ ਕੇ ਜਿਹੜੇ ਜਿਹੜੇ ਕੰਮ ਕੀਤੇ ਆ, ਗਾਂਹ ਕੀ ਉਹ ਕਹਿਣਾ ਚਾਹੁੰਦੇ ਆ। ਸਰ, ਸਵਾਗਤ ਹੈ ਤੁਹਾਡਾ ਜੀ। ਸਰ, ਕੀ ਕਹਿਣਾ ਚਾਹੁੰਦੇ ਆ ਜੀ, ਅੱਜ ਜਿਹੜੀਆਂ ਸਰਪੰਚੀ ਦੀਆਂ ਵੋਟਾਂ ਵਾ, ਪਹਿਲਾਂ ਤੇ ਅੱਜ ਦੇ ਵਿੱਚ ਕੀ ਫਰਕ ਵਾ ਪਿੰਡਾਂ ਦੇ ਵਿੱਚ?
ਹਾਂਜੀ, ਜੋ ਪੰਚਾਇਤੀ ਰਾਜ ਵਿਵਸਥਾ ਜਿਹੜੀ ਬਣੀ ਹੈ, ਇਹ ਉੱਨੀ ਸੌ ਸੰਤਾਲੀ ਤੋਂ ਬਾਅਦ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਸਾਡੇ ਆਗੂਆਂ ਨੇ ਅਨੁਭਵ ਕੀਤਾ ਕਿ ਪਿੰਡਾਂ ਦਾ ਵਿਕਾਸ ਕਰਨ ਵਾਸਤੇ ਇੱਕ ਪਿੰਡਾਂ ਦੇ ਵਿੱਚ ਛੋਟੀਆਂ ਇਕਾਈਆਂ ਜਾਂ ਲੋਕਲ ਬਾਡੀ ਬਣਾਈਆਂ ਜਾਣ ਜਿਹੜੀਆਂ ਪਿੰਡਾਂ ਦੇ ਵਿਕਾਸ ਦੇ ਵਿੱਚ ਸਹਾਇਤਾ ਕਰ ਸਕਦੀਆਂ, ਕਿਉਂਕਿ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਜਿਹੜਾ ਭਾਰਤ ਆ ਪਿੰਡਾਂ 'ਚ ਵਸਦਾ ਭਾਰਤ ਦੀ ਆਬਾਦੀ ਛਿਹੱਤਰ ਪਰਸੈਂਟ ਪਿੰਡਾਂ ਦੇ ਵਿੱਚ ਵਸਦੀ ਆ, ਤੇ ਜੇ ਭਾਰਤ ਦਾ ਦੇਸ਼ ਦਾ ਵਿਕਾਸ ਚਾਹੁੰਦੇ ਆ, ਉਹ ਪਿੰਡਾਂ ਦਾ ਵਿਕਾਸ ਜ਼ਰੂਰੀ ਆ।
ਜੀ, ਜੀ ਜੀ, ਜੀ, ਹੂੰ
ਪਿੰਡਾਂ ਦਾ ਵਿਕਾਸ ਕਰਨ ਵਾਸਤੇ ਪਿੰਡਾਂ ਦੇ ਵਿੱਚ ਪੰਚਾਇਤੀ ਰਾਜ ਐਕਟ ਜਿਹੜਾ ਲਾਗੂ ਕਰਕੇ ਉਹਨੂੰ ਉਹਦੀ ਜਿਹੜੀ ਤਰੱਕੀ ਦੇ ਵਾਸਤੇ ਹੁਲਾਰਾ ਦਿੱਤਾ ਗਿਆ।
ਹੂੰ
ਕਿ ਜਿਹੜਾ ਅੱਜ ਕੱਲ੍ਹ ਮੌਜੂਦਾ ਸਿਸਟਮ ਆ, ਇਹ ਉੱਨੀ ਸੌ ਇਕਾਨਵੇਂ ਦੀ ਸਰਕਾਰ ਦੇ ਵਿੱਚ ਇਹ ਸੈਂਟਰ ਗੌਰਮੈਂਟ ਨੇ ਇਹ ਲਿਆਂਦਾ ਸੀਗਾ ਕਿ ਇਕਹੱਤਰਵੀਂ ਸੋਧ ਕਰਕੇ ਸੰਵਿਧਾਨ ਦੇ ਵਿੱਚ ਆਪਣੀ ਸਤੱਤਰਵੀਂ ਜਿਹੜੀ ਸੋਧ ਸੀਗੀ, ਅਮੈਂਡਮੈਂਟ ਸੀ, ਉਹਦੇ ਅਨੁਸਾਰ ਪੰਚਾਇਤੀ ਰਾਜ ਨੂੰ ਵੱਧ ਤੋਂ ਵੱਧ ਅਧਿਕਾਰ ਦੇਣ ਦੀ ਗੱਲ ਕੀਤੀ ਗਈ ਸੀ ਕਿ ਇਹ ਆਪਣਾ ਜਿਹੜਾ ਭਾਰ ਆਪ ਚੁੱਕਣ।
ਜੀ, ਹੂੰ ਹੂੰ
ਪਰ ਉਹਦੇ ਵਿੱਚ ਸਰਕਾਰ ਦੀ ਕੋਈ ਮਨਸ਼ਾ ਹੋਰ ਵੀ ਸੀ ਜਿਹੜੀ ਉਹ ਛੁਪੀ ਹੋਈ ਸੀ।
ਹੂੰ ਜਿਵੇਂ ਕਿ
ਪੰਚਾਇਤਾਂ ਨੂੰ ਤਾਂ ਉਹਨਾਂ ਨੇ ਅਧਿਕਾਰ ਦੇ ਦਿੱਤੇ, ਵੱਧ ਕਹਿ ਦਿੱਤਾ।
ਹੂੰ
ਉਹ ਮਨਸ਼ਾ ਇਹ ਸੀ ਕਿ ਜੋ ਸਾਡੇ ਉੱਤੇ ਲੋਕ ਭਲਾਈ ਦੇ ਮਹਿਕਮੇ ਜਿਹੜੇ ਹਨ, ਪਬਲਿਕ ਸੈਕਟਰ ਹੈ, ਇਹਨਾਂ ਦਾ ਭਾਰ ਜਿਹੜਾ ਪਾਇਆ ਗਿਆ ਵਾ ਸਰਕਾਰ ਦੇ ਉੱਤੇ, ਇਹ ਸਾਡੇ ਤੋਂ ਲਾਹ ਦਿੱਤਾ ਜਾਵੇ।
ਹੂੰ ਓਕੇ।
ਉਹਨਾਂ ਨੇ ਵਿਵਸਥਾ ਕਰ ਦਿੱਤੀ ਕਿ ਜਿਹੜੇ ਉਨੱਤੀ ਮਹਿਕਮੇ ਆ, ਇਹ ਜਿਹੜੇ ਪੇਂਡੂ ਵਿਕਾਸ ਦੇ ਜਾਂ ਲੋਕਾਂ ਦੇ ਨੂੰ ਸਹੂਲਤਾਂ ਦੇਣ ਵਾਸਤੇ ਬਣਾਏ ਗਏ ਹਨ, ਇਹਨਾਂ ਨੂੰ ਪਿੰਡਾਂ ਦੇ ਲੋਕਾਂ ਦੇ ਰਹਿਮੋ ਕਰਮ 'ਤੇ ਹੀ ਛੱਡਤਾ ਜਾਵੇ।
ਹੂੰ।
ਤੇ ਉਸੇ ਆਧਾਰ 'ਤੇ ਜਿਹੜਾ ਉੱਨੀ ਸੌ ਇਕਾਨਵੇਂ ਦਾ ਐਕਟ ਸੀਗਾ ਸੈਂਟਰ ਦਾ, ਉਹਦੇ ਆਧਾਰ 'ਤੇ ਪੰਜਾਬ ਨੇ ਪੰਜਾਬ ਸਰਕਾਰ ਨੇ ਉੱਨੀ ਸੌ ਚੁਰਾਨਵੇਂ ਦਾ ਪੰਚਾਇਤੀ ਰਾਜ ਐਕਟ ਲਿਆਂਦਾ, ਜਿਹਦੇ ਵਿੱਚ ਉਨੱਤੀ ਮਹਿਕਮੇ ਪੰਚਾਇਤਾਂ ਨੂੰ ਦੇਣ ਦੀ ਗੱਲ ਕੀਤੀ ਗਈ। ਗੱਲ ਤਾਂ ਕੀਤੀ ਗਈ, ਪਰ ਇਹਨਾਂ ਵਾਸਤੇ ਫੰਡ ਉਪਲਬਧ ਨਹੀਂ ਕਰਾਏ ਗਏ ਕਿ ਪੰਚਾਇਤਾਂ ਨੂੰ ਮੁਫਤ ਤੋਂ ਮੁਫਤ ਹੀ ਐਵੇਂ ਇਹ ਫੋਕੀ ਜਾਣੀ ਕਿ ਹੌਸਲਾ ਅਫਜ਼ਾਈ ਕੀਤੀ ਗਈ। ਤੇ ਪੰਚਾਇਤਾਂ ਨੇ ਵੀ ਸੋਚਿਆ, ਲੋਕਾਂ ਨੇ ਵੀ ਸੋਚਿਆ ਕਿ ਸਾਡੇ ਕੋਲ ਵੱਧ ਅਧਿਕਾਰ ਆ ਗਿਆ, ਪਤਾ ਨਹੀਂ ਕੀ ਬਣ ਜਾਣਾ।
ਹੂੰ। ਹੂੰ।
ਉਹਦੇ ਵਿੱਚ ਕੀ ਹੋਇਆ ਕਿ ਜਿਹੜੇ ਪਬਲਿਕ ਸੈਕਟਰ ਸੀ ਉਹਨੂੰ ਖਤਮ ਕਰ ਦਿੱਤਾ ਗਿਆ, ਬਹੁਤ ਸਾਰੇ ਮਹਿਕਮੇ ਜਿਹੜੇ ਪ੍ਰਾਈਵੇਟ ਕਰਤੇ ਗਏ।
ਹੂੰ।
ਤੁਸੀਂ ਦੇਖਿਆ ਹੋਊਗਾ ਜਿਹੜੇ ਸਰ- ਸ਼ਹਿਰੀ ਵਿੱਚ ਸ਼ਹਿਰਾਂ ਵਿੱਚ ਪ੍ਰਾਈਵੇਟ ਸਕੂਲ, ਪ੍ਰਾਇਮਰੀ ਸਕੂਲ ਸੀਗੇ, ਉਹ ਅੰਡਰ ਲੋਕਲ ਬੋਡੀ ਨੂੰ ਦੇ ਦਿੱਤੇ।
ਜੀ।
ਜਿਹੜੇ ਪਿੰਡਾਂ ਵਿੱਚ ਪ੍ਰਾਇਮਰੀ ਸਕੂਲ ਸੀਗੇ ਉਹ ਪੰਚਾਇਤਾਂ ਨੂੰ ਦੇ ਦਿੱਤੇ ਗਏ। ਪਰ ਉਹ ਚੱਲਿਆ ਨਹੀਂ, ਪਰ ਉਹ ਸਿਸਟਮ ਨਹੀਂ ਚੱਲਿਆ ਕਿਉਂਕਿ ਮੁਲਾਜ਼ਮਾਂ ਨੇ, ਲੋਕਾਂ ਨੇ ਉਹਦਾ ਵਿਰੋਧ ਕੀਤਾ।
ਮਤਲਬ ਕਿ ਸਰਕਾਰ ਹੂੰ। ਹੂੰ।
ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਇਹ ਤਾਂ ਸਾਡੇ ਨਾਲ ਧੋਖਾ ਹੋ ਰਿਹਾ, ਉਹਦਾ ਵਿਰੋਧ ਕਰਕੇ ਉਹਨਾਂ ਨੇ ਦੁਬਾਰਾ ਉਹ ਜਿਹੜਾ ਸਿਸਟਮ ਪਹਿਲਾਂ ਸੀ ਉਹ ਬਹਾਲ ਕੀਤਾ।
ਹੂੰ।
ਮੁਲਾਜ਼ਮਾਂ ਨੂੰ ਸਰਕਾਰੀ ਖੇਤਰ ਵਿੱਚ ਲਿਆਂਦਾ, ਸਕੂਲ ਵੀ ਸਰਕਾਰੀ ਖੇਤਰ ਵਿੱਚ ਲਿਆਂਦੇ ਗਏ।
ਹੂੰ।
ਸੋ ਹੁਣ ਪੰਚਾਇਤਾਂ ਦੀਆਂ ਚੋਣਾਂ ਆ ਰਹੀਆਂ ਅਤੇ ਉਹਦੇ ਵਿੱਚ ਲੋਕਾਂ ਨੂੰ ਚਾਹੀਦਾ ਵੱਧ ਤੋਂ ਵੱਧ ਸਰਬਸੰਮਤੀਆਂ ਕਰਕੇ ਵੱਧ ਤੋਂ ਵੱਧ ਭਾਗ ਲੈਣ।
ਜੀ। ਹੂੰ।
ਜਿਹੜੇ ਆਮ ਲੋਕ ਵੋਟਰ ਆ ਉਹ ਵੱਧ ਤੋਂ ਵੱਧ ਭਾਗ ਲੈਣ ਤਾਂ ਕਿ ਸਾਡੇ ਚੰਗੇ ਨੁਮਾਇੰਦੇ ਉਹ ਸਾਡੇ ਸਾਹਮਣੇ ਆ ਸਕਣ ਅਤੇ ਉਹ ਪੰਚਾਇਤ ਦਾ, ਪਿੰਡ ਦਾ ਵਿਕਾਸ ਵੱਧ ਤੋਂ ਵੱਧ ਕਰ ਸਕਣ।
ਜੀ। ਤੁਹਾਨੂੰ ਕੀ ਲੱਗਦਾ ਜਿਹੜੀ ਸਰਬਸੰਮਤੀ ਹੋਣੀ ਚਾਹੀਦੀ ਹੈ ਪਿੰਡ ਦੇ ਵਿੱਚ ਜਾਂ ਵੋਟਾਂ ਪੈ ਕੇ ਹੀ ਕਰਨਾ ਚਾਹੀਦਾ ਧੜਿਆਂ ਦੇ ਵਿੱਚ?
ਚੰਗੀ ਗੱਲ ਤਾਂ ਸਰਬਸੰਮਤੀ ਆ, ਪਰ ਇਹ ਵੇਖਣਾ ਚਾਹੀਦਾ ਕਿ ਉਹ ਸਰਬਸੰਮਤੀ ਦੀ ਆੜ ਦੇ ਵਿੱਚ ਕੋਈ ਨਾ ਅਹਿਲ ਬੰਦਾ ਜਿਹੜਾ ਪਿੰਡ ਦੇ ਵਿਕਾਸ ਤੋਂ ਜਾਣੂ ਨਾ ਹੋਵੇ, ਇਹਨਾਂ ਕੰਮਾਂ ਤੋਂ ਜਾਣੂ ਨਾ ਹੋਵੇ, ਉਹਨੂੰ ਗਿਆਨ ਨਾ ਹੋਵੇ, ਉਹ ਮੋਹਰੇ ਆ ਜਾਵੇ।
ਹੂੰ। ਜੀ। ਹੂੰ। ਮਤਲਬ ਕਿ ਅਨਾੜੀ ਬੰਦਾ ਨਾ ਮੂਹਰੇ ਲੱਗ ਜਾਵੇ।
ਇਹ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਵਾ ਕਿ ਉਹਦੇ ਨਾਲੋਂ ਤਾਂ ਫਿਰ ਇਲੈਕਸ਼ਨ ਚੰਗੀ ਹੈ।
ਹੂੰ। ਹੂੰ।
ਜੇ ਪੰਜ ਸਾਲ ਮੁੜ ਕੇ ਪਛਤਾਵਾ ਹੀ ਪਛਤਾਉਂਦੇ ਰਹਿਣਾ ਤਾਂ।
ਕਿ ਬੰਦੇ ਨੂੰ ਕੋਈ ਐਕਸਪੀਰੀਅੰਸ ਨਹੀਂ ਗਾ ਵੀ ਕੰਮ ਕਿੱਦਾਂ ਕਰਵਾਉਣੇ ਆ।
ਹਾਂ ਹਾਂ ਐਕਸਪੀਰੀਅੰਸ ਹੋਣਾ ਚਾਹੀਦਾ ਬੰਦੇ ਨੂੰ।
ਜੀ।
ਐਕਸਪੀਰੀਅੰਸ ਤਾਂ ਵੈਸੇ ਕੰਮ ਕੀਤਿਆਂ ਹੀ ਆਉਂਦਾ ਵਾ।
ਜੀ।
ਅਤੇ ਬਾਕੀ ਪੰਚਾਇਤੀ ਵਿਕਾਸ ਮਹਿਕਮਾ ਜੋ ਸਾਡਾ ਪੰਜਾਬ ਰਾਜ ਵਿਕਾਸ ਵਿਭਾਗ ਆ ਜਿਹੜਾ, ਉਹਨਾਂ ਨੂੰ ਵੀ ਮੈਂ ਸਲਾਹ ਦਿੰਦਾ ਕਿ ਉਹ ਵੀ ਜਿਹੜੇ ਪੰਚ ਸਰਪੰਚ ਚੁਣੇ ਜਾਂਦੇ ਆ, ਇਹਨਾਂ ਨੂੰ ਸਮੇਂ-ਸਮੇਂ 'ਤੇ ਰਿਫਰੈਸ਼ਰ ਕੋਰਸ ਜ਼ਰੂਰ ਥੋੜ੍ਹੇ ਬਹੁਤ ਕਰਾਏ ਜਾਣ।
ਜੀ। ਜੀ। ਹੂੰ।
ਉਹਨਾਂ ਨੂੰ ਸੱਦ ਕੇ ਬਲਾਕ ਦੇ ਵਿੱਚ ਜਾਂ ਸੈਂਟਰ ਬਣਾ ਕੇ ਆਪਣੇ ਅਧਿਕਾਰੀਆਂ ਰਾਹੀਂ
ਜੀ।
ਉਹਨਾਂ ਨੂੰ ਸਿੱਖਿਆ ਦਿੱਤੀ ਜਾਵੇ, ਉਹਨਾਂ ਨੂੰ ਫਰਜ਼ਾਂ ਤੋਂ, ਉਹਨਾਂ ਦੇ ਜੋ ਅਧਿਕਾਰ ਹਨ ਉਹਨਾਂ ਤੋਂ ਵੀ ਜਾਣੂ ਕਰਾਇਆ ਜਾਵੇ।
ਹੂੰ। ਜੀ।
ਕਿਉਂਕਿ ਵੇਖਿਆ ਗਿਆ ਹੈ ਆਮ ਤੌਰ 'ਤੇ ਅਕਸਰ ਹੀ ਨੱਬੇ ਪਚਾਨਵੇਂ ਪਰਸੈਂਟ ਜੋ ਪੰਚਾਇਤ ਦੇ ਵਿੱਚ ਮੈਂਬਰ ਬਣਦੇ, ਸਰਪੰਚ ਬਣਦੇ ਆ, ਉਹਨਾਂ ਨੂੰ ਆਪਣੇ ਅਧਿਕਾਰਾਂ ਬਾਰੇ, ਕਰਤੱਵਾਂ ਬਾਰੇ ਪਤਾ ਨਹੀਂ ਹੁੰਦਾ।
ਜੀ। ਹੂੰ।
ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਜਾਣਕਾਰੀ ਨਹੀਂ, ਕਿਉਂਕਿ ਜਾਣਕਾਰੀ ਤਾਂ ਤਜਰਬਾ ਹੋਣ ਨਾਲ ਮਿਲਣੀ ਆ, ਦੱਸਿਆ ਮਿਲਣੀ ਆ, ਪੜ੍ਹ ਕੇ ਕੁਛ ਮਿਲਣੀ ਆ।
ਹੂੰ। ਮਤਲਬ ਟ੍ਰੇਨਿੰਗ ਨਹੀਂ ਦਿੱਤੀ ਜਾਂਦੀ ਉਹਨਾਂ ਨੂੰ।
ਟ੍ਰੇਨਿੰਗ ਦਿੱਤੀ ਜਾਵੇ ਉਹਨਾਂ ਨੂੰ ਅਤੇ ਉਹਨਾਂ ਨੂੰ ਆਪਣੇ ਮੁਲਾਜ਼ਮਾਂ ਨੂੰ ਵੀ ਚਾਹੀਦਾ, ਜਿਹੜੇ ਛੋਟੇ ਮੁਲਾਜ਼ਮ ਪੰਚਾਇਤ ਸਕੱਤਰ ਪੱਧਰ ਦੇ ਆ, ਉਹਨਾਂ ਨੂੰ ਵੀ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਕੋਰਸ ਸਮੇਂ ਸਮੇਂ 'ਤੇ ਕਰਾਏ ਜਾਣ ਤਾਂ ਕਿ ਉਹਨਾਂ ਨੂੰ ਵੀ ਵੱਧ ਤੋਂ ਵੱਧ ਜਾਣਕਾਰੀ ਹੋਵੇ ਵਿਭਾਗ ਦੇ ਬਾਰੇ, ਪੰਚਾਇਤ ਬਾਰੇ, ਅਸੀਂ ਕਾਹਦੇ ਵਾਸਤੇ ਚੁਣੇ ਗਏ ਹਾਂ ਅਤੇ ਇਸ ਕਰਕੇ ਹੋਵੇ ਇਸ ਢੰਗ ਦੇ ਨਾਲ ਇਹ ਸਾਰਾ ਕੰਮ ਚਲਾਇਆ ਜਾਵੇ ਅਤੇ ਹੋਰ ਵੀ ਪਿੰਡਾਂ ਦਾ ਵਿਕਾਸ ਹੋ ਸਕਦਾ ਹੈ।
ਹੂੰ। ਜੀ। ਹੂੰ। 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 ਜੀ। ਹੂੰ। ਜੀ।
ਅਤੇ ਜਿਹੜੀ ਗੱਲ ਆਪਾਂ ਸੱਤਰਵੀਂ ਸੋਧ ਦੀ ਕਰਦੇ ਸੀ, ਉਹਦੇ ਵਿੱਚ ਮੈਂ ਗੱਲ ਹੋਰ ਐਡ ਕਰ ਦਿਆਂ ਕਿ ਪੰਚਾਇਤਾਂ ਨੂੰ ਅਧਿਕਾਰ ਤਾਂ ਬਹੁਤ ਦਿੱਤੇ ਗਏ ਆ, ਪਰ ਸਕੂਲਾਂ ਦੀ, ਪਿੰਡਾਂ ਦੇ ਵਿੱਚ ਹਸਪਤਾਲਾਂ ਦੀ ਹਾਲਤ ਬਹੁਤ ਨਾਜ਼ੁਕ ਆ।
ਜੀ। ਹੂੰ।
ਸਕੂਲਾਂ ਵਿੱਚ ਪੂਰੇ ਅਧਿਆਪਕ ਹੀ ਨਹੀਂ ਹਨ, ਹਾਈ ਸਕੂਲਾਂ ਵਿੱਚ ਦੋ ਦੋ ਤਿੰਨ ਤਿੰਨ ਅਧਿਆਪਕ ਬੈਠੇ ਆ। ਜੇ ਵਿਸ਼ਾਵਰ ਅਧਿਆਪਕ ਹੀ ਨਹੀਂ ਤਾਂ ਉੱਥੇ ਪੜ੍ਹਾਈ ਕੀ ਹੋਊਗੀ?
ਇਹ ਕੀ ਕਾਰਨ ਸਮਝਦੇ ਆ ਵੀ ਇਹ ਜਿਹੜੀ ਪੰਚਾਇਤਾਂ ਦੀ ਨਲਾਇਕੀ ਆ ਜਾਂ ਸਰਕਾਰਾਂ ਦੇ?
ਇਸੇ ਇਹ ਤਾਂ ਸਰਕਾਰ ਦੇ ਵਾਸਤੇ ਹੀ, ਪੰਚਾਇਤ ਤਾਂ ਇੰਨੇ ਤਨਖਾਹ ਦੇ ਨਹੀਂ ਸਕਦੀ।
ਹੂੰ। ਇਹ ਕੀ ਇਹ ਹੂੰ।
ਪੰਚਾਇਤ ਦੇ ਵਿੱਚ ਜਿਹੜਾ ਪੰਚਾਇਤੀ ਰਾਜ ਐਕਟ ਆ ਨਾ, ਉਹਦੇ ਵਿੱਚ ਲਿਖਿਆ ਕਿ ਜਿਹੜੀ ਪੰਚਾਇਤ ਆ ਉਹ ਆਪਣੀ ਕੁੱਲ ਆਮਦਨ ਦਾ ਪੰਜ ਪਰਸੈਂਟ ਸਿੱਖਿਆ 'ਤੇ ਖਰਚ ਕਰ ਸਕਦੀ ਹੈ।
ਜੀ। ਜੀ। ਓਕੇ।
ਪੰਜ ਪਰਸੈਂਟ ਦੇ ਨਾਲ ਵੇਖੋ ਕੀ ਬਣਦਾ ਜੇ ਸਰਕਾਰ ਉਹਨਾਂ ਨੂੰ ਇੱਕ ਲੱਖ ਦੀ ਆਮਦਨ।
ਹੂੰ। ਕਿਉਂਕਿ ਪਿੰਡਾਂ ਦੀ ਆਮ ਇੰਨੀ ਇਨਕਮ ਹੁੰਦੀ ਨਹੀਂ ਗੀ।
ਹਾਂ, ਅਤੇ ਆਪਣੇ ਬਲਾਕ ਦੀ ਜੇ ਗੱਲ ਕਰੀਏ, ਤਰਿਆਸੀ ਪੰਚਾਇਤਾਂ, ਮੈਂ ਜਦੋਂ ਉੱਥੇ ਮੇਰੀ ਵਾਈਫ ਸੀ ਸਰਪੰਚ, ਕਿਉਂਕਿ ਲੇਡੀ ਰਿਜ਼ਰਵ ਸੀ, ਉਹ ਬਣ ਗਏ ਅਤੇ ਮੈਨੂੰ ਹੀ ਨਾਲ ਆਉਣਾ ਪੈਂਦਾ ਸੀ, ਮੈਂ ਵੇਖਦਾ ਸੀ ਸਭ ਕੁਛ।
ਹੂੰ। ਜੀ। ਜੀ। ਕੇਸਾਂ ਦੀ ਗੱਲ ਕਰ ਰਹੇ?
ਇਹ ਤੇਰਾਂ ਤੋਂ ਅਠਾਰਾਂ ਵਾਲੀ ਜਿਹੜੀ ਟਰਮ ਸੀ, ਉਹਦੇ ਵਿੱਚ ਮੈਨੂੰ ਸਾਰੇ ਪੰਚਾਇਤਾਂ ਦੇ ਸਰਪੰਚਾਂ ਅਤੇ ਪੰਚਾਂ ਨੇ ਪੰਚਾਇਤ ਯੂਨੀਅਨ ਬਲਾਕ ਲੋਹੀਆਂ ਦਾ ਪ੍ਰਧਾਨ ਵੀ ਚੁਣਿਆ।
ਜੀ। ਜੀ।
ਉਦੋਂ ਵੇਖਿਆ ਥੋੜ੍ਹੇ ਪਿੰਡ ਕੁਛ ਹਨ ਜਿਹੜੇ, ਮੈਂ ਪੂਰੀ ਗਿਣਤੀ ਐਗਜੈਕਟ ਨਹੀਂ ਦੱਸ ਸਕਦਾ, ਮੈਨੂੰ ਲੱਗਦਾ ਵੀ ਪੰਜਾਹ ਕੁ ਦੇ ਅੰਦਰ ਬਾਹਰ ਪਿੰਡ ਆ ਜਿਨ੍ਹਾਂ ਕੋਲ ਆਪਣੀ ਜ਼ਮੀਨ ਆ, ਸ਼ਾਮਲਾਟ ਜ਼ਮੀਨਾਂ ਜਿੱਥੋਂ ਉਹਨਾਂ ਨੂੰ ਆਮਦਨ ਆਉਂਦੀ ਆ, ਅਤੇ ਬਾਕੀ ਪਿੰਡ ਸਾਰੇ ਉਹ ਗ੍ਰਾਂਟਾਂ ਵੱਲ ਵੇਖਦੇ ਰਹਿੰਦੇ ਆ ਵਿਕਾਸ ਕੀ ਕਰਨਗੇ।
ਜੀ। ਹੂੰ। ਜੀ।
ਉਹ ਜਿਹੜੀ ਜੇ ਪੰਚਾਇਤੀ ਫੰਡ ਹੈਗੇ ਵੀ ਆ, ਉਹਦਾ ਪੰਜ ਪਰਸੈਂਟ ਕਿੰਨਾ ਕੁ ਬਣ ਜਾਊਗਾ, ਹੈ ਨਾ?
ਹੂੰ।
ਅਤੇ ਇਸ ਤਰ੍ਹਾਂ ਹਸਪਤਾਲਾਂ ਦੀ ਹਾਲਤ ਵੇਖ ਲਓ, ਉੱਥੇ ਕੋਈ ਡਾਕਟਰ ਨਹੀਂ ਗੇ ਪਿੰਡਾਂ ਦੇ ਵਿੱਚ।
ਹੂੰ।
ਕੋਈ ਸਰਕਾਰੀ ਆਈ, ਕਿੰਨੀਆਂ ਸਰਕਾਰਾਂ ਵੇਖ ਚੁੱਕੇ ਆ, ਕਿਤੇ ਵੀ ਇਹ ਪੂਰਾ ਨਹੀਂ ਹੋ ਸਕਿਆ ਹੈ ਵੀ ਸਾਰੇ ਹਸਪਤਾਲਾਂ 'ਚ ਡਾਕਟਰ ਵੀ ਪੂਰੇ ਆ, ਸਕੂਲਾਂ 'ਚ ਅਧਿਆਪਕ ਪੂਰੇ ਆ।
ਹੂੰ।
ਅਤੇ ਉਹ ਗੱਲਾਂ ਕਰਨ ਤਾਂ ਕਰੀ ਜਾਂਦੇ ਆ ਜੀ, ਇਹਨੂੰ ਸਕੂਲਾਂ ਨੂੰ ਅਸੀਂ ਬਹੁਤ ਉੱਚ ਪਾਏ ਪੱਧਰ 'ਤੇ ਬਣਾ ਦਿੱਤਾ ਆ, ਇਹਨਾਂ ਵਿੱਚ ਸਾਰਾ ਗਰੀਬ ਦੇ ਬੱਚੇ ਆ ਅਤੇ ਅਮੀਰ ਦਾ ਬੱਚਾ ਵੀ ਇਕੱਠੇ ਪੜ੍ਹਦੇ ਆ ਜੀ, ਇੱਕ ਇੱਕ ਡੈਸਕ 'ਤੇ ਬੈਠ ਕੇ ਪੜ੍ਹਦੇ ਆ।
ਜੀ।
ਹੈ ਕਿੱਥੇ ਇਹੋ ਜਿਹੀਆਂ ਗੱਲਾਂ?
ਹੂੰ।
ਉੱਥੇ ਸਰਕਾਰੀ ਸਕੂਲਾਂ ਵਿੱਚ ਤਾਂ ਬੱਚੇ ਹੁਣ ਬਿਲਕੁਲ ਜਿਹੜੇ ਖੇਤ ਮਜ਼ਦੂਰ ਉਹਨਾਂ ਦੇ ਰਹਿ ਗਏ ਜਾਂ ਕੋਈ ਛੋਟੀ ਕਿਸਾਨੀ ਰਹਿ ਗਈ।
ਆਪਾਂ ਜੀ ਆਪਾਂ ਗਰਾਊਂਡ ਲੈਵਲ 'ਤੇ ਦੇਖਦੇ ਜਿੱਦਾਂ ਹੁਣ ਪਿੰਡਾਂ ਦੇ ਵਿੱਚ ਵੀ ਮੋਸਟਲੀ ਦੇਖੀਦਾ ਵਾ ਕਿ ਟੀਚਰ ਬਹੁਤ ਘੱਟ ਵਾ, ਵੀ ਸਰਕਾਰਾਂ ਕਿਉਂ ਨਹੀਂ ਇਸ ਚੀਜ਼ ਵੱਲ ਧਿਆਨ ਦਿੰਦੀਆਂ ਵੀ ਜਿਹੜੇ ਸਕੂਲ ਆ ਉਹਨਾਂ ਨੂੰ ਸਕੂਲ ਆਫ ਐਮੀਨੈਂਸ ਜਾਂ ਹੋਰ ਅਪਗ੍ਰੇਡ ਸਿਰਫ ਬਿਲਡਿੰਗ ਨੂੰ ਕੀਤਾ ਜਾਂਦਾ, ਉਹ ਵੀ ਰੰਗ ਰੂੰਗ ਕਰਵਾ ਕੇ।
ਹਾਂ ਹਾਂ ਹਾਂਜੀ ਹਾਂ, ਉਹਦੇ ਨਾਲ ਨਹੀਂ ਗੱਲ ਸਰਦਾ।
ਚੱਲ ਇਹ ਤਾਂ ਸਕੂਲ ਤਾਂ ਅਧਿਆਪਕਾਂ ਨਾਲ ਇਸੇ ਕਰਕੇ ਹੋ ਰਹੀ ਹੈ ਜੀ, ਧਿਆਨ ਨਹੀਂ ਗਾ, ਕੋਈ ਜਿਹੜੀਆਂ ਮਨ ਦੇ ਵਿੱਚ ਭਾਵਨਾਵਾਂ ਕੋਈ ਕੋਈ ਤਰੱਕੀ ਵਾਲੀਆਂ ਹੈ ਨਹੀਂ, ਬੱਚੇ ਸਾਡੇ ਪੜ੍ਹ ਸਕਣ ਹਾਂ ਹੈ ਨਹੀਂ, ਜਾਂ ਉਹਨਾਂ ਨੂੰ ਗਿਆਨ ਨਹੀਂ ਗਾ, ਜਾਂ ਉਹ ਕਰਨਾ ਨਹੀਂ ਚਾਹੁੰਦੇ, ਜਾਂ ਉਹਨਾਂ ਕੋਲ ਪੈਸੇ ਦਾ ਇੰਨਾ ਪ੍ਰਬੰਧ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਕਰਨਾ ਚਾਹੀਦਾ ਆ।
ਇਹ ਸਿੱਖਿਆ ਪ੍ਰਣਾਲੀ ਕਿਉਂ ਕਮਜ਼ੋਰ ਹੁੰਦੀ ਜਾਂਦੀ ਹੈ ਦਿਨੋਂ ਦਿਨ? ਹੂੰ। ਮਤਲਬ ਕਿ ਇਕੱਲਾ ਰਾਜ ਕਰਨ ਦੀ ਭਾਵਨਾ ਵਾ। ਹੂੰ। ਹੂੰ। ਹੂੰ।
ਸਰਕਾਰਾਂ ਜਿਹੜੇ ਸਰਕਾਰਾਂ ਦੇ ਨੁਮਾਇੰਦੇ ਆਉਂਦੇ ਉਹਨਾਂ ਨੂੰ ਕਰਨਾ ਚਾਹੀਦਾ। ਅਤੇ ਪੰਚਾਇਤੀ ਸੰਸਥਾਵਾਂ ਤਾਂ ਹੀ ਮਜ਼ਬੂਤ ਹੋਣਗੀਆਂ ਜੇ ਇਹਨਾਂ ਦੇ ਕੋਲ ਫੰਡ ਹੋਣਗੇ, ਅਧਿਕਾਰ ਹੋਣਗੇ। ਅਧਿਕਾਰ ਇਕੱਲਿਆਂ ਨੂੰ ਕੀ ਕਰਾਂਗੇ, ਹੈ ਨਾ?
ਕਿਉਂਕਿ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਸੀ, ਕਹਿੰਦੇ ਉਸ ਟਾਈਮ ਸਾਰੇ ਪੜ੍ਹੇ ਲਿਖੇ ਸੀ, ਕਈ ਤਰ੍ਹਾਂ ਦੀਆਂ ਉਹਨਾਂ ਨੂੰ ਭਾਸ਼ਾਵਾਂ ਆਉਂਦੀਆਂ ਸੀ ਜਿਹੜੇ ਪੁਰਾਣੇ ਬਜ਼ੁਰਗ ਸੀਗੇ।
ਹਾਂਜੀ ਹਾਂਜੀ, ਉਹ ਪਿੰਡਾਂ ਵਿੱਚ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਹੋਣਗੀਆਂ ਉਹਨਾਂ ਸਮਿਆਂ ਵਿੱਚ, ਹੈ ਨਾ ਜੀ।
ਹੂੰ।
ਕੋਈ ਉਹਨਾਂ ਨੂੰ ਜਿੰਨੇ ਕੁ ਲੋਕ ਪੜ੍ਹਦੇ ਵੀ ਹੋਣਗੇ, ਮੇਰਾ ਖਿਆਲ ਲਾਜ਼ਮੀ ਸਿੱਖਿਆ ਤਾਂ ਨਹੀਂ ਹੋਊਗੀ।
ਜੀ। ਜੀ।
ਜਿਵੇਂ ਹੁਣ ਛੇ ਤੋਂ ਚੌਦਾਂ ਸਾਲ ਦੀ ਉਮਰ ਤੱਕ ਹਰ ਬੱਚੇ ਨੂੰ ਪੜ੍ਹਾਈ ਦਾ ਅਧਿਕਾਰ ਆ, ਉਹ ਆਪਾਂ ਕੰਮ 'ਤੇ ਉਹਨਾਂ ਕੋਲ ਕੰਮ ਨਹੀਂ ਲੈ ਸਕਦੇ, ਉਹਨੇ ਸਕੂਲ ਵਿੱਚ ਹੀ ਰਹਿਣਾ ਆ।
ਜੀ। ਹਾਂਜੀ।
ਪਰ ਉਹਨਾਂ ਸਮੇਂ ਜਦੋਂ ਅਸੀਂ ਪੜ੍ਹਦੇ ਸੀ ਇੱਦਾਂ ਦਾ ਐਕਟ ਨਹੀਂ ਸੀ ਹੁੰਦਾ।
ਹੂੰ।
ਅਤੇ ਮੇਰਾ ਖਿਆਲ ਉੱਨੀ ਸੌ ਛਿਆਹਠ ਜਾਂ ਸਤਾਹਠ 'ਚ ਬਣਿਆ ਅਤੇ ਲਾਜ਼ਮੀ ਸਿੱਖਿਆ ਦਾ ਜਿਹੜਾ ਅਧਿਕਾਰ ਐਕਟ ਆ, ਅਤੇ ਉਹਦੇ ਅਨੁਸਾਰ ਅਸੀਂ ਵੀ ਉਹ ਰਜਿਸਟਰ ਤਿਆਰ ਕਰਦੇ ਰਹੇ ਕਿੰਨੇ ਬੱਚੇ ਪਿੰਡ ਦੇ ਵਿੱਚ ਕਿੰਨੇ ਪੜ੍ਹਦੇ ਆ, ਕਿੰਨੇ ਕਿਹੜੇ ਸਕੂਲ 'ਚ ਪੜ੍ਹਦੇ ਆ, ਉਹ ਲਾਜ਼ਮੀ ਸਿੱਖਿਆ ਕਹਿੰਦੇ ਸੀ।
ਜੀ। ਹੂੰ।
ਪਰ ਜਦੋਂ ਅਸੀਂ ਪੜ੍ਹਦੇ ਉਦੋਂ ਇਹੋ ਜਿਹੀ ਗੱਲ ਨਹੀਂ ਸੀਗੀ, ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਸੀ ਪੜ੍ਹਨ ਜਾਂਦੇ ਸੀ ਸਕੂਲ, ਨਹੀਂ ਨਹੀਂ ਜਾਂਦੇ।
ਹੂੰ। ਅੱਜ ਜਿੱਦਾਂ ਹੁਣ ਪੰਚਾਇਤੀ ਚੱਲ ਰਹੀਆਂ ਚੋਣਾਂ, ਉਹਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਬੋਲੀਆਂ ਜਿਹੜੀਆਂ ਦੋ ਦੋ ਕਰੋੜ ਤੱਕ ਪਹੁੰਚੀਆਂ ਪਈਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਵੀ ਜਿਹੜਾ ਟਾਈਮ ਵੇਸਟ, ਆਪਸੀ ਜਿਹੜੀ ਖਾਰ ਵੱਧਦੀ ਪਈ ਆ?
ਹਾਂਜੀ। ਹੂੰ ਨਹੀਂ, ਉਹ ਗਲਤ ਗੱਲ ਆ ਜੀ।
ਹੂੰ।
ਦੋ ਕਰੋੜ ਦੇ ਕੇ ਅਤੇ ਉਹਨੇ ਕੀ ਕੀ ਉੱਥੋਂ ਲੈਣਾ ਵਾ, ਹੈ ਨਾ?
ਹੂੰ। ਤੇ ਦੋ ਕਰੋੜ ਇੱਦਾਂ ਬੰਦਾ ਬੋਲੀ ਲਾ ਸਕਦਾ ਜੇ ਦੋ ਕਰੋੜ ਉਹੀ ਪਿੰਡ 'ਤੇ ਲੱਗਾ ਹੋਵੇ।
ਉਹਨੇ ਹਾਂ ਅਤੇ ਉਹ ਹਾਂ, ਜੇ ਉਂਝ ਹੀ ਪਿੰਡ 'ਤੇ ਲਾ ਦੇਵੇ ਜਾਂ ਉਹ ਖੁਦ ਹੀ ਉਹਦੇ ਵਿੱਚ ਇੱਕ ਖੁਦੀ ਹੋਈ ਮਨ ਦੇ ਵਿੱਚ ਹੰਕਾਰ ਆ, ਉਹ ਹੰਕਾਰ ਵਿਖਾ ਰਿਹਾ, ਹੈ ਨਾ?
ਹੂੰ। ਚਾਹ ਚਾਹ ਨਾ ਹੋਵੇ ਫਿਰ ਸਹੀ ਆ। ਹੂੰ। ਹੂੰ।
ਇਹ ਤਾਂ ਲੋਕਾਂ ਦੇ ਚੁਣੀ ਹੋਈ ਬਾਡੀ ਆ, ਲੋਕਾਂ ਨੇ ਚੁਣਨਾ ਆ, ਜਿਹਨੂੰ ਲੋਕ ਜ਼ਿਆਦਾ ਚਾਹੁੰਦੇ ਬਣ ਜਾਵੇ।
ਹੂੰ।
ਉੱਥੇ ਬੋਲੀਆਂ ਲਾਉਣ ਦਾ ਕੋਈ ਮਕਸਦ ਨਹੀਂ ਗਾ। ਮੈਂ ਤਾਂ ਕਹਿੰਦਾ ਜਿਹੜੇ ਬੋਲੀਆਂ ਲਾਉਂਦੇ ਉਹਨਾਂ ਨੂੰ ਜ਼ਰੂਰ ਸਜ਼ਾ ਦੀ ਵਿਵਸਥਾ ਹੋਣੀ ਚਾਹੀਦੀ ਹੈ।
ਤਾਂ ਮੈਨੂੰ ਤੁਹਾਡੀ ਗੱਲ ਉਹ ਪਹਿਲੀ ਸਹੀ ਲੱਗੀ ਕਿ ਉਹਨਾਂ ਦਾ ਕੋਈ ਤਰੱਕੀ ਕਰਨ ਦਾ ਕੋਈ ਨਹੀਂ ਗਾ ਮਨਸ਼ਾ ਉਹਨਾਂ ਦੀ, ਉਹ ਸਿਰਫ ਰਾਜ ਹੀ ਕਰਨਾ ਚਾਹੁੰਦੇ ਆ।
ਹਾਂ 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 ਹਾਂ, ਰਾਜ ਕਰਨਾ ਚਾਹੁੰਦੇ ਆ। ਹਾਂਜੀ ਹਾਂਜੀ, ਪਰ ਇਹ ਰਾਜ ਨਹੀਂ ਗਾ, ਇਹ ਸੇਵਾ ਆ।
ਹੂੰ। ਹੂੰ।
ਇਹ ਤਾਂ ਮੈਂ ਜੋ ਬਣਿਆ, ਅਸੀਂ ਚਲੋ ਮੇਰੀ ਵਾਈਫ ਸੀ, ਵਿਵਸਥਾ ਇੱਦਾਂ ਦੀ ਬਣ ਗਈ ਵੀ ਔਰਤਾਂ ਨਹੀਂ ਬਾਹਲਾ ਬਾਹਰ ਜਾਂਦੀਆਂ ਆਪਣੇ, ਉਹਨਾਂ ਨੂੰ ਰਿਜ਼ਰਵੇਸ਼ਨ ਦੇ ਵਿੱਚ ਬਣਾਇਆ ਜਾਂਦਾ, ਸਰਪੰਚ ਪੰਚ ਬਣਾਇਆ ਜਾਂਦਾ, ਉਹਨਾਂ ਦੇ ਪਤੀ ਜਾਂ ਪੁੱਤਰ ਹੀ ਉਹਨਾਂ ਦੇ ਕੰਮ ਕਾਰ ਕਰਦੇ ਆ।
ਜੀ। ਜੀ। ਜੀ।
ਅਤੇ ਮੈਂ ਕਦੇ ਪੰਜ ਸਾਲ ਮੈਂ ਮੋਟਰਸਾਈਕਲ ਤੋਂ ਨਹੀਂ ਉਤਰਿਆ। ਮੇਰੇ ਪਿੰਡ ਜਾ ਕੇ ਪੁੱਛ ਲਿਓ ਵੀ ਜਦੋਂ ਮਾਸਟਰ ਜੋਗਿੰਦਰ ਸਿੰਘ ਸਰਪੰਚ ਸੀ ਉਦੋਂ ਕਿੱਦਾਂ ਕਿਹੋ ਜਿਹੀ ਸਿਸਟਮ ਚੱਲਦਾ ਸੀ, ਆਪੇ ਦੱਸਣਗੇ।
ਜੀ। ਹੂੰ। ਜੀ।
ਅਸੀਂ ਉਦੋਂ ਹੋਏ ਪਿੰਡ ਦੇ ਵਿੱਚ ਕਾਫੀ ਸੁਧਾਰ ਕੀਤਾ। ਸੀਵਰੇਜ ਨਹੀਂ ਸੀ ਸਾਡੇ ਪਿੰਡ ਦੇ ਵਿੱਚ, ਸੀਵਰੇਜ 'ਚ ਕਹਿੰਦੇ ਪਿੰਡ ਦੇ ਵਿੱਚ ਸੀਵਰੇਜ ਚੱਲ ਨਹੀਂ ਸਕਦਾ, ਇਹਦੀ ਵਿਵਸਥਾ ਹੀ ਹੈ ਨਹੀਂ ਗੀ।
ਹੂੰ। ਅੱਛਾ। ਹੂੰ।
ਤੇ ਉਹ ਗ੍ਰਾਂਟ ਮਿਲੀ ਕੁਛ, ਮੈਂ ਕਿਹਾ ਇਹਨੂੰ ਕਨਵਰਟ ਕਰ ਦਿਓ ਗਲੀਆਂ ਨਾਲੀਆਂ ਨੂੰ ਸੀਵਰੇਜ ਵਿੱਚ। ਕਹਿੰਦੇ ਜੀ ਇਹ ਹੋ ਨਹੀਂ ਸਕਦੇ, ਪਰ ਮੈਂ ਕਰਾ ਕੇ ਲਿਆ ਡੀਸੀ ਦਫ਼ਤਰ। ਮੈਨੂੰ ਪਤਾ ਸੀ ਉੱਥੇ ਕਮੇਟੀ ਬਣਦੀ ਹੈ ਡੀਸੀ ਦੇ ਪ੍ਰਧਾਨਗੀ ਥੱਲੇ, ਅਤੇ ਉਹਦੇ 'ਚ ਸਾਰੇ ਮਹਿਕਮੇ ਦੇ ਅਫਸਰ ਬਹਿੰਦੇ ਆ।
ਹੂੰ।
ਉਹ ਹੋ ਗਿਆ, ਕਨਵਰਟ ਹੋ ਗਿਆ, ਅਸੀਂ ਸੀਵਰੇਜ ਸ਼ੁਰੂ ਕਰਤਾ। ਮੈਂ ਸੱਤਰ ਕੁ ਪਰਸੈਂਟ ਸੀਵਰੇਜ ਅਸੀਂ ਪਾ ਕੇ ਗਏ, ਉਹ ਬਾਕੀ ਜਿਹੜਾ ਰਹਿੰਦਾ ਸੀ ਅਗਲੀ ਪੰਚਾਇਤ ਨੇ ਪਾ ਲਿਆ।
ਓਕੇ।
ਪਿੰਡ ਵਿੱਚ ਸਫਾਈ ਆ ਬੜੀ ਠੀਕ ਆ, ਅਤੇ ਕੁਛ ਵਿੱਚ ਸਾਡੇ ਉਹ ਟੈਂਟ ਵਗੈਰਾ ਲੱਗਾ ਗਿਆ, ਲਗਾ ਲੱਗਾ ਹੋਇਆ ਬਾਕੀ ਆਉਣ ਵਾਲੀ ਪੰਚਾਇਤ ਉਮੀਦ ਆ ਲਾਊਗੀ।
ਹੂੰ। ਹੂੰ।
ਇੱਕ ਪਾਰਕ ਬਣਾਇਆ ਮੈਂ ਆਪਣੇ ਟਰਮ ਦੇ ਵਿੱਚ, ਉਹ ਬਹੁਤ ਵਧੀਆ ਸੀ, ਟੋਮਲ ਪਾਰਕ ਉਹਨੂੰ ਕਹਿੰਦੇ ਆ। ਉਹਦੇ ਵਿੱਚ ਇੱਥੇ ਲੋਕ ਕਹਿੰਦੇ ਸ਼ਹੀਦ ਭਗਤ ਸਿੰਘ ਦਾ ਬੁੱਤ ਲਾ ਦਿਓ ਜੀ, ਉਹ ਵੀ ਲਾਇਆ।
ਹੂੰ।
ਅਤੇ ਹੁਣ ਉਹਦਾ ਦਿਨ ਮਨਾਏ ਜਾਂਦੇ ਅਠਾਈ ਸਤੰਬਰ ਦਾ ਜਨਮ ਦਿਨ ਅਤੇ ਤੇਈ ਮਾਰਚ ਸ਼ਹੀਦੀ ਦਿਹਾੜਾ ਸ਼ਹੀਦਾਂ ਮਨਾਉਂਦੇ ਹਾਂ।
ਜੀ।
ਬਾਕੀ ਸਕੂਲ ਦੀ ਦਸ਼ਾ ਸੁਧਾਰੀ, ਪ੍ਰਾਇਮਰੀ ਸਕੂਲ ਦੀ।
ਜੀ।
ਉੱਥੇ ਪੈਸਾ ਸਰਕਾਰ ਨੇ ਤਾਂ ਭਾਵੇਂ ਨਹੀਂ ਲਾਇਆ, ਪਰ ਉੱਥੇ ਸਾਡੇ ਹੋਣ ਦਾ ਕਰਕੇ ਅਸੀਂ ਸਕੂਲ ਨਾਲ ਜੁੜ ਗਏ ਸੀ।
ਹੂੰ। ਜੀ।
ਮੈਂ ਅਤੇ ਮੇਰੇ ਨਾਲ ਇੱਕ ਫੌਜੀ ਸਾਹਿਬ ਹੁੰਦੇ ਸੀ, ਤਾਂ ਗੁਰਮੀਤ ਸਿੰਘ ਜੀ, ਉਹ ਮੈਂ ਮੈਂਬਰ ਪੰਚਾਇਤ ਵੀ ਬਣੇ।
ਜੀ।
ਅਤੇ ਅਸੀਂ ਉਸ ਸਕੂਲ ਨੂੰ ਜਾ ਕੇ ਵੇਖਦੇ ਸੀ, ਇਹਨੂੰ ਆਪਾਂ ਕਿਸ ਤਰ੍ਹਾਂ ਦੀ ਤਰੱਕੀ ਕਰੀਏ।
ਹੂੰ।
ਕਿਉਂਕਿ ਜਦੋਂ ਮੈਂ ਰਿਟਾਇਰ ਹੋਇਆ ਅਤੇ ਮੈਂ ਆਪਣੇ ਪਿੰਡ ਦੇ ਸਕੂਲ, ਮੈਂ ਮੂਲਵਾਲ ਖਹਿਰਾ ਤੋਂ ਰਿਟਾਇਰ ਹੋਇਆ ਸੀ ਗਵਰਨਮੈਂਟ ਪ੍ਰਾਇਮਰੀ ਸਕੂਲ 'ਚ ਫਿਰ ਬਤੌਰ ਹੈੱਡ ਟੀਚਰ।
ਜੀ।
ਮੈਂ ਆਪਣੇ ਪਿੰਡ ਦੇ ਸਕੂਲ ਨਾਲ ਜੁੜ ਗਿਆ। ਮੈਂ ਉੱਥੇ ਚਲੇ ਜਾਣਾ, ਮੈਂ ਪ੍ਰਾਇਮਰੀ ਸਕੂਲ ਦੇ ਵਿੱਚ ਕਲਾਸਾਂ ਵੀ ਲੈਣ ਲੱਗ ਪਿਆ ਅਤੇ ਉੱਥੇ ਮੈਂ ਵੇਖਿਆ ਬੜੀ ਮੰਦੀ ਹਾਲਤ ਸੀ, ਬੜੇ ਕਮਰੇ ਉਹ ਸੀ ਜਿਨ੍ਹਾਂ ਵਿੱਚ ਮੈਂ ਪੜ੍ਹਦਾ ਹੁੰਦਾ ਸੀ।
ਹੂੰ। ਓਕੇ।
ਹਾਂਜੀ, ਅਤੇ ਘਾਹ ਗਰਾਊਂਡ ਦੇ ਵਿੱਚ ਗੋਡੇ ਗੋਡੇ, ਬਸ ਅਧਿਆਪਕ ਆਉਂਦੇ ਸੀ ਚਲੇ ਜਾਂਦੇ, ਉਹ ਲੋਕਾਂ ਨੂੰ ਲਿੰਕ ਨਹੀਂ ਪੈਦਾ ਕਰਦੇ ਸੀ।
ਹੂੰ।
ਅਧਿਆਪਕ ਨੂੰ ਚਾਹੀਦਾ ਵੀ ਉਹ ਲੋਕਾਂ ਦੇ ਨਾਲ, ਪੰਚਾਇਤ ਨਾਲ ਲਿੰਕ ਪੈਦਾ ਲਿੰਕ ਲਿੰਕ ਪੈਦਾ ਕਰੇ।
ਸਿਰਫ ਆਪਣੀ ਜੋਬ ਹੀ ਕਰਦੇ ਸੀਗੇ ਨਾ ਦੇ। ਹੂੰ।
ਹਾਂਜੀ, ਮੈਂ ਸਕੂਲ ਜਿਹੜੇ 'ਚ ਗਿਆ ਇੱਦਾਂ ਹੀ ਕੀਤਾ। ਮੈਂ ਖਹਿਰੇ ਸਕੂਲ 'ਚ ਗਿਆ, ਮੂਲੇ ਖਹਿਰੇ ਲੋਕ ਬੜਾ ਸਹਿਯੋਗ ਦਿੰਦੇ ਸੀ, ਕਿਉਂਕਿ ਉਹਨਾਂ ਲੋਕਾਂ ਨੂੰ ਬੁਲਾਉਣਾ ਜਾ ਕੇ, ਉਹਨਾਂ ਨੂੰ ਮਿਲਣਾ ਜਾ ਕੇ, ਅਤੇ ਉਹ ਲੋਕ ਬਹੁਤ ਫਿਰ ਸਤਿਕਾਰ ਵੀ ਕਰਦੇ ਅਧਿਆਪਕ ਦਾ ਅਤੇ ਸਹਿਯੋਗ ਵੀ ਕਰਦੇ।
ਹੂੰ। ਹੂੰ।
ਮੈਂ ਜਿਹੜਾ ਵੀ ਕੰਮ ਕਹਿੰਦੇ ਫਟਾਫਟ ਕਰਦੇ। ਇਸੇ ਤਰ੍ਹਾਂ ਮੈਂ ਆਪਣੇ ਪਿੰਡ ਜਾ ਗਿਆ, ਇੱਥੇ ਉਹ ਕਰਨ ਲੱਗ ਪਿਆ।
ਹੂੰ। ਹੂੰ।
ਇੱਥੇ ਮੈਂ ਵੇਖਿਆ ਕਿ ਵੀ ਉੱਥੇ ਤਾਂ ਬੱਚਿਆਂ ਕੋਲ ਟਾਟ ਵੀ ਹੈ ਨਹੀਂ
ਹੂੰ।
ਅਤੇ ਨਾ ਉੱਥੇ ਕੋਈ ਭਾਂਡੇ ਸੀਗੇ ਮਿਡ ਡੇ ਮੀਲ ਖਾਣ ਵਾਸਤੇ।
ਹੂੰ।
ਅਤੇ ਮੈਂ ਕਿਹਾ ਬੜੀ ਮੁਸ਼ਕਲ, ਕੀ ਕਰੀਏ ਇਹਦਾ। ਅਤੇ ਮੈਂ ਸਾਰੇ ਗੁਰਮੀਤ ਸਿੰਘ ਫੌਜੀ ਸਾਹਿਬ ਸੀ, ਉਹਨਾਂ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਆ। ਗੁਰਦੁਆਰਾ ਸਾਹਿਬ ਦੇ ਮੁੱਖ ਸੀਗੇ, ਮੁੱਖ ਸੇਵਾਦਾਰ।
ਜੀ। ਓਕੇ।
ਮੈਂ ਕਿਹਾ ਫੌਜੀ ਸਾਹਿਬ ਇੱਥੇ ਭਾਂਡੇ ਹੈ ਨਹੀਂ ਬੱਚਿਆਂ ਕੋਲ, ਇਹਦੇ ਪੱਤਿਆਂ 'ਤੇ ਖਾਣਾ ਰੱਖ ਕੇ ਖਾਂਦੇ, ਚੌਲ ਪਾ ਕੇ ਖਾਂਦੇ ਆ।
ਹੂੰ।
ਕਹਿੰਦਾ ਮੈਂ ਹੁਣੇ ਭੇਜਦਾ ਆਪਣੇ ਗੁਰਦੁਆਰੇ, ਥੋੜ੍ਹੇ ਭਾਂਡੇ ਪਏ ਆ।
ਹੂੰ।
ਅਤੇ ਉਹਨੇ ਸੌ ਥਾਲ ਅਤੇ ਸੌ ਚਮਚਾ ਗਲਾਸ ਭੇਜ ਦਿੱਤੇ।
ਹੂੰ।
ਫਿਰ ਦੂਜੇ ਦਿਨ ਮੈਂ ਕਿਹਾ ਫੌਜੀ ਸਾਹਿਬ ਇੱਥੇ ਟਾਟ ਵੀ ਹੈ ਨਹੀਂ। ਕਹਿੰਦੇ ਆਪਣੇ ਟਾਟ ਵੀ ਬਹੁਤ ਪਏ ਆ, ਅਤੇ ਉਹ ਵੀ ਭੇਜਤੇ ਉਹਨਾਂ ਨੇ।
ਹੂੰ।
ਫਿਰ ਮੈਂ ਕਿਹਾ ਵੀ ਇੱਥੇ ਆਪਾਂ ਕੋਈ ਫੁੱਲ ਬੂਟੇ ਲਾਈਏ।
ਹੂੰ।
ਇਹ ਚਲੋ ਆਪਾਂ ਚੱਲਦੇ ਹੁਣ ਨਰਸਰੀ ਨੂੰ ਚੱਲੋ, ਜਿਹੜੇ ਬੂਟੇ ਲਿਆਉਣੇ ਲੈ ਆਓ। ਅਸੀਂ ਬੂਟੇ ਵੀ ਲਾ ਦਿੱਤੇ। ਫਿਰ ਦੋ ਹਜ਼ਾਰ ਪੰਦਰਾਂ ਵਿੱਚ ਇੱਕ ਦਾਨੀ ਸੱਜਣ ਥੋੜ੍ਹੇ ਪਿੰਡ ਦੇ, ਬਾਹਰ ਵਿਦੇਸ਼ ਕੰਮ ਕਰਦੇ ਸੀ, ਉਹ ਕਹਿੰਦੇ ਯਾਰ ਬਿਲਡਿੰਗ ਬੜੀ ਮਾੜੀ ਆ, ਤੁਸੀਂ ਇਹਨੂੰ ਢਾਹ ਹੀ ਦਿਓ।
ਹੂੰ।
ਮੈਂ ਕਿਹਾ ਅਸੀਂ ਢਾਹ ਦਿਆਂਗੇ, ਮਨਜ਼ੂਰੀ ਮੈਂ ਲਿਆ ਉਹਨਾਂ ਅਤੇ ਪੈਸੇ ਤੁਸੀਂ ਲਾ ਦਿਓ। ਕਹਿੰਦੇ ਠੀਕ ਆ ਜੀ, ਅਸੀਂ ਲਾ ਦਿੰਦੇ ਹਾਂ।
ਹੂੰ।
ਉਹਨਾਂ ਨੇ ਉਹ ਚਾਹੇ ਉਹਨਾਂ ਨੇ ਆਪਣੇ ਕਿਰਤ ਕਮਾਈ 'ਚੋਂ ਖਰਚੇ, ਚਾਹੇ ਉਹਨਾਂ ਇਕੱਠੇ ਕੀਤੇ, ਪਤਾ ਨਹੀਂ ਕਿੱਥੋਂ ਲਾਏ ਹੋਣਗੇ। ਉਹਨਾਂ ਸਕੂਲ ਦੀ ਦਸ਼ਾ ਬਹੁਤ ਵਧੀਆ ਸਕੂਲ ਬਣਾ ਦਿੱਤਾ।
ਹੂੰ।
ਔਰ ਦਫ਼ਤਰ ਵੇਖਣ ਯੋਗ ਆ, ਕਿਤੇ ਆ ਕੇ ਜ਼ਰੂਰ ਵੇਖ ਕੇ ਆਇਓ ਸਾਡੇ ਪਿੰਡ ਦੇ ਸਕੂਲ ਦਾ, ਪ੍ਰਾਇਮਰੀ ਸਕੂਲ ਦਾ।
ਮਤਲਬ ਜਿਨ੍ਹਾਂ ਨੇ ਕੁਛ ਕਰਨਾ ਵਾ ਉਹ ਕਰ ਲੈਂਦੇ ਆ।
ਹਾਂਜੀ ਹਾਂਜੀ ਉੱਥੇ ਉਹ ਬੱਚਾ ਬੱਚੇ ਬਾਹਰਲੇ ਜਿਹੜੇ ਪਿੰਡ ਲਾਗੇ ਲਾਗੇ ਸਕੂਲ ਸੀਗੇ, ਪਿੰਡਾਂ ਬੰਦ ਹੋ ਚੁੱਕੇ ਆ ਨਾ ਜੀ, ਉਹਨਾਂ ਸਕੂਲਾਂ ਤੋਂ ਬੱਚੇ ਉੱਥੇ ਪੜ੍ਹਨ ਆਉਂਦੇ ਸਾਡੇ ਸਕੂਲ ਦੇ ਵਿੱਚ।
ਹੂੰ। ਜੀ।
ਇੱਕ ਰੁੱਖਾ ਲਵਾਇਆ ਗਿਆ, ਉਹ ਵੀ ਉਹਨਾਂ ਨੇ ਲਾਇਆ।
ਹੂੰ।
ਅਤੇ ਚਲੋ ਜਿਹੜੇ ਚੰਗੀ ਗੱਲ ਕੰਮ ਕੀਤਾ ਜਿਹੜਾ, ਉਹਦਾ ਜ਼ਰੂਰ ਸਿਫਤ ਕਰਨੀ ਚਾਹੀਦੀ, ਯਾਦ ਕਰਨਾ ਚਾਹੀਦਾ ਵਾ, ਐਪਰੀਸ਼ੀਏਟ ਕਰਨਾ ਚਾਹੀਦਾ।
ਐਪਰੀਸ਼ੀਏਟ ਕਰਨਾ ਚਾਹੀਦਾ ਉਹਨਾਂ ਨੂੰ। ਅੱਜ ਜਿਹੜੀਆਂ ਪੰਚਾਇਤਾਂ ਵਾ, ਅੱਜ ਜਿਹੜੀਆਂ ਪੰਚਾਇਤਾਂ ਵਾ, ਤੁਸੀਂ ਉਹਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਆ ਵੀ ਸਰਕਾਰਾਂ ਜਿਹੜੀਆਂ ਵਾ ਨਹੀਂ ਕੁਛ ਕਰਦੀਆਂ, ਕਈ ਆਪਣਾ ਆ ਕੇ ਦੇਖ ਲਈਆਂ ਆਪਾਂ ਸਰਕਾਰਾਂ, ਅਗਰ ਆਪਾਂ ਪਿੰਡ ਦਾ ਜਿੱਥੇ ਆਪਾਂ ਰਹਿੰਦੇ ਹਾਂ ਉਹਦਾ ਆਪਾਂ ਚਾਹੁੰਦੇ ਕਿ ਉਹਦੀ ਤਰੱਕੀ ਹੋਵੇ, ਤਾਂ ਉਹਨਾਂ ਨੂੰ ਕੀ ਹੱਥਕੰਡੇ ਅਪਣਾਉਣੇ ਚਾਹੀਦੇ ਆ?
ਅਸੀਂ ਆਪੋ ਜਿਵੇਂ ਹੋਈ। ਹਾਂਜੀ ਹੂੰ ਹਾਂਜੀ ਹੂੰ ਇੱਕ ਤਾਂ ਪੰਚਾਇਤ ਦੇ ਕੋਲ ਜਿਹੜੀ ਆਮਦਨ ਦੇ ਸਾਧਨ ਹੁੰਦੇ ਆ ਨਾ, ਉਹ ਬਹੁਤ ਸੀਮਤ ਜਿਹਾ ਆ।
ਜੀ।
ਇੱਕ ਤਾਂ ਸ਼ਾਮਲਾਟ ਜ਼ਮੀਨਾਂ ਦੀ ਜਿਹੜੀ ਆਮਦਨ ਆ ਉਹ ਆ, ਉਹ ਸਾਰੇ ਪਿੰਡਾਂ ਵਾਸਤੇ ਨਹੀਂ, ਜਾਂ ਜਿਹੜੀ ਸਰਕਾਰ ਕੋਈ ਗ੍ਰਾਂਟ ਦਿੰਦੀ ਆ ਉਹ ਆ, ਅਤੇ ਜਾਂ ਫਿਰ ਕੋਈ ਦਾਨੀ ਸੱਜਣ ਜਿਹੜੇ ਆ ਉਹ ਪੈਸੇ ਦੇ ਦੇਣ ਅਤੇ ਉਹਨਾਂ ਕੋਲ ਕਾਸ ਹੁੰਦਾ ਆ।
ਜੀ। ਹੂੰ।
ਇਹਦੇ ਵਿੱਚ ਸਰਕਾਰ ਨੂੰ ਜਦੋਂ ਗ੍ਰਾਂਟ ਦੀ ਵੰਡ ਕੀਤੀ ਜਾਂਦੀ ਆ, ਜਿਹੜੀ ਮੌਕੇ ਸਰਕਾਰ ਹੁੰਦੀ ਆ, ਜਿਹੜਾ ਤਾਂ ਸਰਪੰਚ ਉਹਦੇ ਪਾਰਟੀ ਨਾਲ ਅਟੈਚ ਹੁੰਦਾ ਆ, ਉਹਨਾਂ ਦੇ ਵੱਧ ਧਿਆਨ ਰੱਖਿਆ ਜਾਂਦਾ, ਚੈੱਕ ਕੱਟ ਦੇ ਜਾਂਦੇ ਆ, ਅਤੇ ਜਿਹੜਾ ਆਪੋਜੀਸ਼ਨ ਦਾ ਸਰਪੰਚ ਹੁੰਦਾ ਉਹਦੇ ਵੱਲ ਬਹੁਤ ਘੱਟ ਧਿਆਨ ਦਿੱਤਾ ਜਾਂਦਾ।
ਜੀ। ਹੂੰ। ਜੀ। ਜੀ। ਹੂੰ।
ਇਹ ਨਹੀਂ ਹੋਣਾ ਚਾਹੀਦਾ ਸਰਕਾਰ ਨੂੰ, ਅਤੇ ਸਾਰਾ ਸਮਾਨਤਾ ਹੋਣੀ ਚਾਹੀਦੀ, ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ। ਦੂਜੀ ਜਿਹੜੀ ਪੰਚਾਇਤ ਦੀ ਡਿਊਟੀ ਹੈ, ਕੰਮ ਕਰਨ ਦਾ ਢੰਗ ਜਿਹੜਾ ਨਾ, ਉਹ ਇਹ ਨਹੀਂ ਹੋਣਾ ਚਾਹੀਦਾ ਕਿ ਇੱਕ ਸਰਪੰਚ ਆ, ਉਹਨੇ ਸੈਕਟਰੀ ਸੱਦਿਆ, ਮੈਂ ਕੰਮ ਕਰਨਾ ਜਾਂ ਫਲਾਨਾ ਕੰਮ ਕਰਨਾ, ਮਤਾ ਪਾ ਦਿਓ ਜੀ, ਉਹ ਕਾਰਵਾਈ ਫੜਾ ਦੇਣੀ ਆ ਚੌਕੀਦਾਰ ਨੂੰ ਜਾਂ ਆਪ ਚਲੇ ਜਾਣਾ, ਆਪਣਾ ਨੇ ਪੰਚ ਨੂੰ ਕਰੀ ਦਸਤਖਤ ਬਈ, ਦੂਜੇ ਹੋ ਗਿਆ ਤੂੰ ਵੀ ਕਰੀ ਦਸਤਖਤ ਵੀ ਮੇਰਾ ਕੋਰਮ ਪੂਰਾ, ਮੈਂ ਬਾਕੀ ਨੂੰ ਪੁੱਛਣਾ ਹੀ ਨਹੀਂ ਗਾ।
ਜੀ। ਹੂੰ। ਹੂੰ।
ਪਰ ਇਹ ਮੈਂ ਇਹ ਕਰਦਾ ਰਿਹਾ ਵਾਂ ਕਿ ਇੱਕ ਏਜੰਡਾ ਭੇਜਦਾ ਰਿਹਾ।
ਹੂੰ।
ਅਸੀਂ ਏਜੰਡਾ ਭੇਜਣਾ ਚੌਕੀਦਾਰ ਦੇ ਕੋਲ, ਮੀਟਿੰਗ ਸੱਦਣੀ, ਉਹ ਮੀਟਿੰਗ ਸੱਦ ਕੇ ਉਹਦੇ ਵਿੱਚ ਫਿਰ ਦੱਸਣਾ ਵੀ ਆਪਾਂ ਆਹ ਕੰਮ ਕਰਨਾ ਚਾਹੁੰਦੇ ਹਾਂ, ਨਵਾਂ ਕੰਮ ਤੁਸੀਂ ਦੱਸੋ ਆਪਾਂ ਕਿਹੜਾ ਕਰੀਏ।
ਹੂੰ। ਮਤਲਬ ਹੂੰ।
ਉਹਦੇ 'ਚ ਬਹੁਤ ਵਾਧਾ ਮਿਲਦਾ ਹੈ ਪੰਚਾਇਤ ਨੂੰ। ਹਾਂਜੀ, ਸਾਰੀ ਸਲਾਹ ਦਿੰਦੇ ਆਪੋ ਆਪਣੀ ਸਲਾਹ ਦਿੰਦੇ ਆ ਉਹ, ਆਪਾਂ ਨੂੰ ਆਹ ਕੰਮ ਕਰਨਾ ਚਾਹੀਦਾ, ਪਹਿਲਾਂ ਕਰਨਾ ਚਾਹੀਦਾ, ਪਿੱਛੋਂ ਕਰਨਾ ਚਾਹੀਦਾ।
ਸਲਾਹ ਮਿਲਦੀ ਸਾਰਿਆਂ ਦੀ। ਹੂੰ। ਹੂੰ।
ਇਸ ਤਰ੍ਹਾਂ ਕੰਮ ਨੂੰ ਨਾ ਕਿਸੇ ਵਿਵਸਥਾ ਨਾਲ ਢੰਗ ਨਾਲ ਚਲਾਉਣਾ ਚਾਹੀਦਾ।
ਮਤਲਬ ਕਿ ਤਰਤੀਬ ਵਾਈਜ਼ ਕਰਨਾ ਚਾਹੀਦਾ ਜਿਸ ਤਰੀਕੇ ਨਾਲ ਹੋਣਾ ਵਾ।
ਹਾਂ, ਐਜ ਏ ਟੀਮ ਵਰਕ, ਉਹ ਸਾਂਝੀ ਜਗ੍ਹਾ 'ਤੇ ਉੱਥੇ ਬੈਠ ਕੇ ਉਹਨਾਂ ਨੂੰ ਵਿਚਾਰ ਵਟਾਂਦਰਾ ਕਰਨ, ਡਿਸਕਸ਼ਨ ਕਰਨ।
ਹੂੰ। ਇਹਦੇ ਨਾਲ ਮੇਰੇ ਹਿਸਾਬ ਨਾਲ ਇੱਕ ਤਾਂ ਜਿਹੜਾ ਵਾ ਭਾਈਵਾਲਤਾ ਵਿੱਚ ਪੈਦਾ ਹੁੰਦੀ ਹੈ ਕਿ ਸਾਰੇ ਆਪਣੀ ਵੈਲਿਊ ਸਮਝਦਾ ਕਿ ਮੈਨੂੰ ਵੀ ਕਿਸੇ ਨੇ ਪੁੱਛਿਆ ਵਾ ਕੁਛ।
ਹਾਂਜੀ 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 ਭਾਈਚਾਰਕ ਸਾਂਝ ਵੀ ਵੱਧਦੀ ਆ। ਹਾਂਜੀ ਹਾਂਜੀ ਇਹੀ ਆ। ਦੂਜੇ ਜਿਹੜਾ ਡੀਗਰੇਡ ਕਰਨਾ ਕਿਸੇ ਨੂੰ, ਉਹ ਮਾੜੀ।
ਹੂੰ।
ਮੈਂ ਇੱਦਾਂ ਹੀ ਕਰਦਾ ਰਿਹਾ,
ਵੀ ਆਪ ਮੁਹਾਰੇ ਡਿਸੀਜਨ ਨਹੀਂ ਲੈਣੇ ਚਾਹੀਦੇ ਕਿਸੇ ਨੂੰ ਵੀ ਇੱਕ ਜਣੇ ਨੂੰ, ਕਿਉਂਕਿ ਪੰਚਾਇਤ ਜਾਂ ਪੰਚ ਸਰਪੰਚ ਜਿਹੜੇ ਚੁਣੇ ਜਾਂਦੇ ਆ, ਕਿਸੇ ਇਸੇ ਕਰਕੇ ਚੁਣੇ ਜਾਂਦੇ ਆ।
ਇੱਦਾਂ ਨਹੀਂ ਲੈਣਾ। ਹਾਂਜੀ ਹਾਂਜੀ ਉਹਦੇ ਵਿੱਚ ਹਾਂਜੀ, ਉਹਦੇ ਵਿੱਚ ਸਰਪੰਚ ਨੂੰ ਵੀ ਫਾਇਦਾ ਹੁੰਦਾ।
ਹੂੰ
ਜੇ ਕੋਈ ਬੰਦਾ ਵਿਰੋਧ ਵੀ ਰੱਖਦਾ ਉਹਦੇ ਮਨ ਵਿੱਚ ਨਾ ਉਹਦੇ, ਉਹ ਵੀ ਸਹਿਯੋਗ ਦਿੰਦਾ, ਉਹ ਆਊਗਾ ਮੀਟਿੰਗ ਵਿੱਚ ਆਪਣੀ ਗੱਲ ਕਰੂਗਾ, ਠੀਕ ਹੈ ਨਾ।
ਹੂੰ ਹੂੰ ਆ ਕਿਸੇ ਨਾ ਕਰੂਗਾ ਤਾਂ ਕਿਸੇ ਗੱਲ ਤੋਂ ਨਾ ਕਰੂਗਾ।
ਹਾਂਜੀ ਹਾਂਜੀ।